ਜੀ ਸਾਰਿਆਂ ਨੂੰ, ਇੱਕ ਹੋਰ ਨਵੇਂ ਦਿਨ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਬਈ। ਅੱਜ ਦੇ ਦਿਨ ਸੰਡੇ ਦਾ ਦਿਨ ਹੈ, ਕੱਲ ਜਨਮਾਸ਼ਟਮੀ ਸੀ ਤੇ ਅੱਜ ਬਈ ਸਾਡੇ ਮੱਥਾ ਟੇਕਣਾ ਹੈ। ਕਾਹਦਾ ਹੁੰਦਾ ਮੰਮਾ? ਹੈਂ?
ਗੁੱਗਾ ਨੌਮੀ ਦਾ।
ਗੁੱਗਾ ਨੌਮੀ ਦਾ ਮੱਥਾ ਟੇਕਣਾ ਬਾਈ, ਜਿਹਦੇ ਵਿੱਚ ਸੇਵੀਆਂ, ਸ਼ੱਕਰ, ਕੱਚੀ ਲੱਸੀ, ਬਿਸਕੁਟ ਤੇ ਆਹ ਸਾਰਾ ਸਮਾਨ ਹੈ, ਜਿਵੇਂ ਜਿਵੇਂ ਵੀ ਹੁੰਦਾ ਉਹ ਤੁਹਾਨੂੰ ਤੁਹਾਨੂੰ ਦਿਖਾਉਂਦੇ ਰਵਾਂਗੇ ਹੌਲੀ ਹੌਲੀ ਕਰਦੇ ਕਰਦੇ। ਬਾਕੀ ਹੁਣ ਮੇਰਾ ਜਿਹੜਾ ਕੰਮ ਹੈਗਾ ਉਹ ਹੈਗਾ ਕਿ ਮੈਂ ਨਹਾ ਧੋ ਕੇ ਹੋ ਚੁੱਕਿਆ ਤਿਆਰ ਤੇ ਆਪਾਂ ਕੜਾਈ 'ਚ ਪਾਣੀ ਧਰਨਾ, ਉਹ ਧਰਦੇ ਹਾਂ ਪਹਿਲਾਂ। ਸਭ ਤੋਂ ਪਹਿਲਾਂ ਤਾਂ ਬਈ ਛੋਟੀ ਰਹਿ ਜਾਣੀ ਸੀ, ਤਾਂ ਕਰਕੇ ਆਪਾਂ ਵੱਡੇ ਫਰਾਈ ਪੈਨ 'ਚ ਪਾਣੀ ਧਰ ਲਿਆ। ਇਹਦੇ ਵਿੱਚ ਆ ਸੇਵੀਆਂ ਨਾ ਜਿਹੜੀਆਂ ਇਹ ਪੈ ਕੇ ਉਹ ਹੋ ਜਾਣਗੀਆਂ, ਨਹੀਂ ਇਹਨਾਂ ਦਾ ਸਾਈਜ਼ ਬਹੁਤ ਵੱਡਾ ਹੁੰਦਾ ਹੈ, ਉਹਦੇ ਵਿੱਚ ਆਉਂਦੀਆਂ ਨਹੀਂ ਕੜਾਈ 'ਚ ਸਾਰੀਆਂ। ਮਤਲਬ ਘੁਲਣ ਤੋਂ ਬਾਅਦ ਤਾਂ ਆ ਜਾਣਗੀਆਂ, ਊਂ ਨਹੀਂ ਆਉਂਦੀਆਂ ਮੈਂ ਪੋਲੀਆਂ ਜਿਹੀਆਂ ਹੋਣ ਤੋਂ ਬਾਅਦ। ਪਹਿਲਾਂ ਤਾਂ ਸਖਤ ਹੁੰਦੀ ਤੁਹਾਨੂੰ ਪਤਾ ਹੀ ਆ, ਕੰਡੇ ਵਾਂਗੂ ਨੂਡਲਸ ਦੇਖਿਆ ਨਾ ਤੁਸੀਂ ਉਵੇਂ, ਤਾਂ ਕਰਕੇ। ਬਾਕੀ ਬਈ ਅੱਜ ਤੋਂ ਸਾਰੀਆਂ ਚੈਨਲਸ ਦੇ ਉੱਤੇ ਵੀਡੀਓਜ਼ ਪਾਣੀਆਂ ਸਟਾਰਟ ਕਰਾਂਗੇ, ਪਾਣੀਆਂ ਨਹੀਂ ਮਤਲਬ ਅੱਜ ਬਣਾਉਣ ਬਣਾਵਾਂਗੇ ਸਾਰਿਆਂ ਦੀਆਂ, ਤੇ ਸ਼ਾਇਦ ਕੱਲ੍ਹ ਤੋਂ ਪਾਉਣੀਆਂ ਸਟਾਰਟ ਕਰ ਦਿਓ। ਬਾਕੀ ਜਿਵੇਂ ਜਿਵੇਂ ਐਡਿਟ ਹੁੰਦੀਆਂ ਰਹਿਣਗੀਆਂ ਉਹ ਤੁਹਾਨੂੰ ਵੀ ਪਤਾ ਲੱਗਦਾ ਰਹੂਗਾ, ਕਿਉਂਕਿ ਇਸ ਵਲੌਗ ਦੇ ਵਿੱਚ ਮੈਂ ਸਾਰਾ ਕੁਝ ਡਿਟੇਲ ਦੇ ਵਿੱਚ ਦਿਖਾਊਂਗਾ। ਤੇ ਜਿਹੜਾ ਮੇਰਾ ਹਿੰਦੀ ਵਾਲਾ ਵਲੌਗ ਹੈ ਉਹਦੇ ਵਿੱਚ ਆਪਾਂ ਸਾਰਾ ਕੁਝ ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਸਕਿਪ ਕਰ ਕਰਕੇ ਦਿਖਾਵਾਂਗੇ। ਤਾਂ ਕਰਕੇ ਜੇ ਤੁਸੀਂ ਦੋਨੇ ਵਲੌਗ ਵੀ ਦੇਖਣਾ ਫੋਲੋ ਕਰਨਾ ਚਾਹੁੰਦੇ ਹੋ ਤਾਂ ਦੋਨੇ ਵਲੌਗ ਦੇਖ ਸਕਦੇ ਹੋ। ਇੱਕ ਆਊਗਾ ਮਿਸਟਰ ਐਗਜ਼ਾਮਪਲ ਚੈਨਲ ਦੇ ਉੱਤੇ, ਇੱਕ ਆਊਗਾ ਮਾਈਟੀ ਜੈਨ ਚੈਨਲ ਦੇ ਉੱਤੇ, ਤੇ ਇਹ ਵਾਲਾ ਵਲੌਗ ਤੁਸੀਂ ਮਾਈਟੀ ਜੈਨ ਚੈਨਲ ਦੇ ਉੱਤੇ ਦੇਖ ਰਹੇ ਹੋ, ਠੀਕ ਹੈ। ਤੇ ਇਹ ਹੈਗਾ ਵੀ ਪੰਜਾਬੀ ਦੇ ਵਿੱਚ ਹੈ, ਇਹ ਫਰਕ ਹੋਏਗਾ। ਤੇ ਬਾਕੀ ਬਈ ਬਾਹਰ ਦਾ ਮੌਸਮ ਜੇ ਤੁਹਾਨੂੰ ਦਿਖਾਈਏ ਤਾਂ ਧੁੱਪ ਪੂਰੀ ਤੇਜ਼ ਨਿਕਲੀ ਹੋਈ ਆ, ਅੱਗ ਪਈ ਜਾਂਦੀ ਅੱਜ ਤਾਂ। ਕੱਲ੍ਹ ਬਹੁਤ ਬਹੁਤ ਬੱਦਲ ਹੋ ਰਹੇ ਸੀ ਬਟ ਅੱਜ ਧੁੱਪ ਹੈ। ਹਾਂ ਉਹਨਾਂ ਨੂੰ ਦਿਖਾਉਣਾ। ਪਰ ਆਪਾਂ ਨੂੰ ਤਾਂ ਇੱਥੇ ਹਵਾ ਦਾ ਨਜ਼ਾਰਾ ਹੈ, ਹਵਾ ਚੱਲਦੀ ਹੈ ਨਾ ਬਹੁਤ ਵਧੀਆ ਵਧੀਆ ਠੰਡੀ ਠੰਡੀ ਹਵਾ ਜਦੋਂ ਚੱਲਦੀ ਹੋਵੇ ਨਾ ਉਦੋਂ ਇੰਨੀ ਗਰਮੀ ਨਹੀਂ ਲੱਗਦੀ, ਭਾਵੇਂ ਅੱਗ ਧੁੱਪ ਜਮਾਂ ਸਿਖਰ 'ਤੇ ਹੋਵੇ ਇਸ ਮੌਸਮ 'ਚ, ਕਿਉਂਕਿ ਇਹ ਅਗਸਤ ਦਾ ਮੌਸਮ ਹੈ ਬਈ ਤੇ ਹੁੰਮਸ ਹੁੰਦੀ ਹੈ ਥੋੜ੍ਹੀ ਬਹੁਤ, ਬਟ ਇੰਨੀ ਨਹੀਂ ਹੁੰਦੀ ਜਿੰਨੀ ਜੂਨ ਜੁਲਾਈ 'ਚ ਹੁੰਦੀ ਹੁੰਦੀ ਆ।
ਕਹਿ ਬਾਬਾ ਜੀ ਜੋੜੀ ਲਕੋਈ।
ਇਹ ਬਾਬਾ ਜੀ ਜੋੜੀ ਲੁਕੋਈ ਰੱਖਿਓ, ਕੋਈ ਭੁੱਲ ਚੁੱਕ ਹੋਈ ਹੋਵੇ ਮਾਫ ਕਰਿਓ, ਸਾਡੇ ਘਰ 'ਚ ਵਾਧਾ ਕਰਿਓ। ਕੀ ਕੁਛ ਹੈ? ਸ਼ੱਕਰ ਬਈ ਐਂ ਮੱਥਾ ਟੇਕਦਾ ਸਾਡੇ ਕਿਚਨ ਦੇ ਵਿੱਚ, ਹਨਾ, ਅੱਡ ਅੱਡ ਜਗ੍ਹਾ ਤੇ ਹੁੰਦਾ ਹਰੇਕ ਮੱਥਾ। ਉਹ ਨਹੀਂ ਕਿਵੇਂ ਪਾਣੀ ਦੇ ਕੇ ਆਉਣਾ ਹੁਣ ਇਹ ਬਈ ਛਿੱਟਾ ਸਾਰੇ ਘਰ 'ਚ ਦੇਣਾ ਆਪਾਂ ਕੱਚੀ ਲੱਸੀ ਦਾ।
ਚਿੱਟਾ।
ਕੱਚੀ ਲੱਸੀ ਹੈ ਨਾ ਇਹ?
ਪਿੱਛੇ ਹਾਂ, ਪਿੱਛੇ ਲਓ ਜੀ।
ਵਾਹ, ਐਂ ਜੀ ਸੇ ਢੱਕ ਕੇ ਰੱਖਿਆ ਕਰੋ ਸਾਰਾ ਦਿਨ ਘਰ। ਕੋਈ ਨਾਸ਼ਤੇ 'ਚ ਬਣੀਆਂ ਨੇ ਸੇਵੀਆਂ। ਹੁਣ ਤੁਸੀਂ ਕਹੋਗੇ ਇਹ 'ਚ ਟੇਸਟ ਕਿਹੜਾ ਬਈ? ਟੇਸਟ ਬਣੂਗਾ ਸ਼ੱਕਰ ਦੇ ਨਾਲ। ਉਹ ਦੇਖੋ ਪਾਪਾ ਪਾਈ ਜਾਂਦੇ ਨੇ ਇਹਦੇ ਉੱਤੇ ਪਾ ਲੈਂਦੇ ਦੇਸੀ ਘਿਓ, ਉੱਤੇ ਪਾ ਕੇ ਸ਼ੱਕਰ, ਫਿਰ ਚਖੋ ਪ੍ਰਸ਼ਾਦਾ। ਪ੍ਰਸ਼ਾਦਾ ਹੀ ਕਹਿੰਦੇ ਨੇ ਨਾ? ਹਾਂ, ਪ੍ਰਸ਼ਾਦਾ ਛਕੋ। ਤੇ ਨਾਲ ਆਈ ਹੈ ਚਾਹ। ਅੱਜ ਸਾਰਿਆਂ ਦੀ ਚਾਹ ਬਣਾ ਲਈ, ਉਹ ਤਾਂ ਦੁੱਧ ਪੀਂਦੇ ਹੁੰਦੇ ਆ, ਪਰ ਇਹਦੇ ਨਾਲ ਚਾਹ ਵੱਧ ਸਵਾਦ ਲੱਗਦੀ ਆ, ਐਂ ਲਾ ਲਓ ਬਸ। ਹੁਣ ਵੀ ਮੈਂ ਚਾਹ ਬੰਦ ਨਹੀਂ ਕੀਤੀ ਪ੍ਰੋਪਰਲੀ, ਦਿਨ 'ਚ ਇੱਕ ਅੱਧੀ ਤਾਂ ਪੀ ਲੈਂਦਾ ਮੈਂ, ਇੱਥੇ ਨਹੀਂ ਤਾਂ ਦਫ਼ਤਰ 'ਚ ਸਹੀ। ਤੇ ਚਲੋ ਜੀ, ਪਾਪਾ ਉੱਧਰ ਵੀਡੀਓ ਲਾਈ ਬੈਠੇ ਨੇ, ਉਹਦੀ ਉਹਦੇ ਕਰਕੇ ਨਾ ਆਪਣੀ ਵੀਡੀਓ ਦੇ ਵਿੱਚ ਕਾਪੀਰਾਈਟ ਆ ਸਕਦਾ, ਤਾਂ ਕਰਕੇ ਆਪਾਂ ਇੱਥੇ ਹੀ ਉਹਨੂੰ ਬੰਦ ਕਰਾਂਗੇ। ਦੇਖੋ ਕਲਰ ਜਿਹਾ ਪੂਰਾ ਚੇਂਜ ਹੋ ਗਿਆ ਸ਼ੱਕਰ ਪਾਏ ਤੋਂ ਸੇਵੀਆਂ ਦਾ। ਆਹਾ, ਆਹ ਮਿਕਸ ਕੀਤੀਆਂ ਹੋਈਆਂ ਨੇ, ਟੇਸਟ ਕਰਕੇ ਦੱਸਦੇ ਤੁਹਾਨੂੰ ਕਿਹੋ ਜਿਹੀਆਂ ਨੇ।
ਟੇਸਟ ਤਾਂ ਸਵਾਦ ਹੁੰਦਾ ਪੁੱਤ, ਬਹੁਤ ਸਵਾਦ ਹੁੰਦਾ।
ਹੂੰ ਬਾਹਲੀਆਂ ਸਵਾਦ ਨੇ। ਅੱਜ ਘਿਓ ਪਾਇਆ ਨਾ ਦੇਸੀ ਘਿਓ, ਮੈਂ ਕਿਹਾ ਦੇਸੀ ਘਿਓ ਊਂ ਘੱਟ ਪਾਉਂਦਾ ਹੁੰਦਾ, ਮੰਮੀ ਨੇ ਪਾਤਾ, ਹੋਰ ਵੀ ਸਵਾਦ ਦੁੱਗਣਾ ਤਿੱਗਣਾ ਹੋ ਗਿਆ। ਫਿਰ ਮੈਂ ਖਾਂਦੇ ਪੀਂਦੇ ਘਰ ਦਾ ਤੁਹਾਨੂੰ ਪਤਾ ਤਾਂ ਹੈ। ਤੁਹਾਨੂੰ ਸਹੀ ਦੱਸਾਂ ਬਈ, ਬਾਹਰ ਨਾ ਨਾਲ ਆ ਲੈਂਦਾ, ਮੈਨੂੰ ਲੱਗਦਾ ਕੋਈ ਟੈਲਾਂ ਟੂਲਾਂ ਦਾ ਕੰਮ ਚੱਲੀ ਜਾਂਦਾ, ਜਿਹਦੇ ਕਰਕੇ ਬਲੇਡ ਵੀ ਚੱਲੀ ਜਾਂਦਾ। ਧੁੱਪ ਤਾਂ ਹਟ ਗਈ ਇਸ ਟਾਈਮ ਤੇ, ਆਹ ਦੇਖੋ ਧੁੱਪ ਤਾਂ ਇਸ ਟਾਈਮ ਹੈ ਨਹੀਂ ਗੀ, ਬਹੁਤ ਘੱਟ ਗਈ ਪਹਿਲਾਂ ਨਾਲੋਂ। ਬਟ ਹੁਣ ਜਿਹੜਾ ਆਹ ਕੰਮ ਚੱਲੀ ਜਾਂਦਾ, ਇਹਦੇ ਕਰਕੇ ਸ਼ੋਰ ਹੈ ਨਾ ਜਿਹੜਾ ਰੌਲਾ, ਉਹ ਬਾਹਲਾ ਪਈ ਜਾਂਦਾ। ਆਪਣੇ ਇੱਥੇ ਤਾਂ ਘੱਟ ਹੈ ਥੋੜ੍ਹਾ ਬਹੁਤ, ਕਿਉਂਕਿ ਮੈਂ ਅੰਦਰ ਆ ਜਾਣਾ, ਬਟ ਫਿਰ ਵੀ ਬਹੁਤ ਜ਼ਿਆਦਾ ਆਵਾਜ਼ ਹੈ। ਇੱਕ ਵਾਰ ਆਹ ਗੇਟ ਬੰਦ ਕਰਕੇ ਦੇਖਦੇ ਹਾਂ, ਇਹਦੇ ਨਾਲ ਥੋੜ੍ਹੀ ਘੱਟਦੀ ਹੈ ਕਿ ਨਹੀਂ ਘੱਟਦੀ। ਬਹੁਤ ਫਰਕ ਪੈ ਗਿਆ। ਚਲੋ ਹੁਣ ਆਪਾਂ ਇੱਥੇ ਬਈ ਸਾਰਾ ਸੈਟਅਪ ਆਪਣਾ ਕਰ ਲਿਆ। ਇੱਕ ਵਾਰ ਆਹੀ ਮੇਰਾ ਸੈਟਅਪ ਹੈ ਸਿੰਪਲ ਜਿਹਾ। ਮੇਰੇ ਕੋਲ ਹੋਰ ਚੀਜ਼ਾਂ ਵੀ ਹੈਗੀਆਂ, ਜਿਵੇਂ ਕੀਬੋਰਡ ਹੈਗਾ, ਉਹ ਕੀ ਕਹਿੰਦੇ ਹੁੰਦੇ ਉਹਨੂੰ, ਲਾਈਟ ਰਿੰਗ ਹੈਗੀ ਆ, ਹੋਰ ਬਹੁਤ ਕੁਛ ਹੈਗਾ ਗਾ ਜਿਹੜਾ ਮੈਂ ਸੈਟਅਪ ਕਰ ਸਕਦਾ, ਬਟ ਉਹ ਹਜੇ ਮੈਂ ਆਪਦੇ ਬੈੱਡ ਦੇ ਵਿੱਚ ਰੱਖਿਆ ਹੋਇਆ, ਕਿਉਂਕਿ ਸਾਂਭ ਕੇ ਰੱਖਿਆ ਹੋਇਆ, ਕਿਉਂਕਿ ਉਹਦਾ ਪਤਾ ਕੀ ਹੈ, ਹਜੇ ਯੂਜ਼ ਨਹੀਂ ਹੈਗਾ ਗਾ। ਕਿਉਂਕਿ ਬਾਕੀ ਚੀਜ਼ਾਂ ਦਾ ਮੈਂ ਸਾਰਾ ਕੁਛ ਇਹਦੇ ਉੱਤੇ ਵੀ ਕਰ ਲੂੰਗਾ ਲੈਪਟਾਪ ਦੇ ਉੱਤੇ। ਅਤੇ ਇੱਕ ਵਾਰ ਇਹ ਸੈਟਅਪ ਨਾਲ ਕੰਮ ਸਾਰਦੇ ਹਾਂ, ਜਦੋਂ ਆਪਣੇ ਕੋਲ ਇਨਕਮ ਆਉਣ ਲੱਗ ਗਈ YouTube ਤੋਂ, ਫਿਰ ਆਪਾਂ ਹੋਰ ਸੈਟਅਪ ਹੈ ਜਿਹੜਾ ਉਹ ਵਧਾਉਂਦੇ ਜਾਵਾਂਗੇ, ਕਿਉਂਕਿ ਹੁਣ ਆਪਾਂ ਇਹ ਜਿਹੜੇ ਬੇਸਿਕ ਮਟੀਰੀਅਲ ਨੇ ਉਹ ਲਿਆਉਣ ਵਾਲੇ ਪਏ ਨੇ। ਇੱਕ ਵਾਰ ਆਪਣੇ ਕੋਲ ਆਹ ਹੈਗਾ, ਇਹ ਬੇਸਿਕ ਦਾ ਬੇਸਿਕ ਹੈ, ਬਟ ਬੇਸਿਕ ਮਟੀਰੀਅਲ ਹੁੰਦੇ ਨਾ ਜਿਹੜੇ, ਉਹ ਲਿਆਉਣ ਵਾਲੇ ਪਏ ਨੇ, ਜਿਵੇਂ ਇੱਕ ਕੰਪਿਊਟਰ ਹੋ ਗਿਆ ਗੇਮਿੰਗ ਵਾਸਤੇ, ਠੀਕ ਹੈ, ਹੋਰ ਵੀ ਚੀਜ਼ਾਂ ਵਾਸਤੇ, ਲਾਈਵ ਸਟ੍ਰੀਮ ਵਾਸਤੇ ਵੀ ਮੈਨੂੰ ਕੰਪਿਊਟਰ ਚਾਹੀਦਾ, ਕਿਉਂਕਿ ਇਹਦੇ ਵਿੱਚ ਯਾਰ ਇਹਦੇ ਨਾ ਚਾਰਜਰ ਦੀ ਦਿੱਕਤ ਬਹੁਤ ਆਉਂਦੀ ਹੈ, ਕਿਉਂਕਿ ਇਹ ਹੈਂਗ ਹੋਣ ਲੱਗ ਜਾਂਦਾ, ਤਾਂ ਕਰਕੇ ਵੱਡੀ ਪ੍ਰੋਬਲਮ ਹੈ ਥੋੜ੍ਹੀ ਜਿਹੀ। ਚਲੋ ਇੱਕ ਵਾਰ ਹੁਣ ਬਹਿੰਦੇ ਹਾਂ, ਕੰਮ ਸ਼ੁਰੂ ਕਰਦੇ ਹਾਂ। ਬਾਕੀ ਵਲੋਗਿੰਗ ਤਾਂ ਦੋ ਜਗ੍ਹਾ ਕਰ ਹੀ ਰੱਖੀ ਸਟਾਰਟ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਗਾਈਜ਼ ਮੈਂ ਨਾ ਤੁਹਾਨੂੰ ਸੱਚ ਦਿਖਾਉਣਾ ਭੁੱਲ ਗਿਆ, ਮੰਮੀ ਦੇ ਕਮਰੇ 'ਚ ਨਾ ਪਿੱਛੋਂ ਸੁਸਰੀਆਂ ਆਉਂਦੀਆਂ, ਹੁਣ ਆਏ ਨਹੀਂ ਪਤਾ ਘਾਹ 'ਚ ਆਉਂਦੀਆਂ ਪਈਆਂ ਬਈ, ਉੱਤੇ ਜਾਲ 'ਚ ਆਉਂਦੀਆਂ, ਬਟ ਜਾਲ ਦੇ ਉੱਤੇ ਜਾਲੀ ਵੀ ਵਿਛੀ ਹੋਈ ਹੈ, ਫੇਰ ਵੀ ਆ ਰਹੀਆਂ, ਥੱਲੇ ਵੀ ਆ ਰਹੀਆਂ, ਉੱਪਰ ਵੀ ਆ ਰਹੀਆਂ। ਤੇ ਅੱਜ ਆਪਾਂ ਆਏ ਇਸ ਗੇਮ ਦੀ ਵੀਡੀਓ ਬਣਾਈ ਸੀਗੀ, ਜਿਹੜੀ ਕਿ ਤੁਸੀਂ ਮੇਰੇ ਗੇਮਿੰਗ ਦੀ ਦੁਨੀਆ ਦੇ ਚੈਨਲ ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਆਪਾਂ ਪ੍ਰਮੋਸ਼ਨ ਵੀ ਪ੍ਰੋਪਰਲੀ ਸਟਾਰਟ ਕਰਤੀ ਹੈ। ਇਸ ਗੇਮ ਨੂੰ ਤੁਸੀਂ ਜਾਣਦੇ ਹੋਵੋਗੇ, ਸੀ ਓ ਸੀ ਇਸ ਗੇਮ ਦਾ ਨਾਮ ਹੈ, ਕਲੈਸ਼ ਆਫ ਕਲੈਨਸ। ਬਈ ਅੱਜ ਸੱਤ ਅੱਜ ਤੋਂ ਸੱਤ ਸਾਲ ਪਹਿਲਾਂ ਮੈਂ ਇਸ ਗੇਮ ਨੂੰ ਡੇਲੀ ਖੇਡਦਾ ਹੁੰਦਾ ਸੀ, ਤੇ ਹੁਣ ਆਪਾਂ ਇੱਕ ਨਵੇਂ ਸਿਰੋਂ ਇਸ ਗੇਮ ਨੂੰ ਸਟਾਰਟ ਕੀਤਾ ਤੇ ਆਪਾਂ ਇਹ ਸੋਚਿਆ ਵੀ ਆਪਾਂ ਇਹਦੇ ਪੂਰੇ ਜਿਹੜੇ ਟਾਊਨ ਹਾਲ ਨੇ ਉਹਨਾਂ ਨੂੰ ਅਪਗ੍ਰੇਡ ਕਰ ਕਰਕੇ ਕਲੈਨ ਵਾਰਸ ਵੀ ਮਜ਼ਾ ਆਇਆ ਕਰੂਗਾ, ਗੱਲਾਂ ਬਾਤਾਂ ਕਰਿਆ ਕਰਾਂਗੇ, ਹੋਰ ਚੀਜ਼ਾਂ ਕਰਿਆ ਕਰਾਂਗੇ, ਨਾਲ ਨਾਲ ਵੀਡੀਓਜ਼ ਵੀ ਪਾਇਆ ਕਰਾਂਗੇ। ਤੇ ਇੱਕ ਟੀਮ ਆਪਾਂ ਇਸ ਹਿਸਾਬ ਨਾਲ ਜੋੜਾਂਗੇ ਕਿ ਕੱਲ੍ਹ ਨੂੰ ਸੀ ਓ ਸੀ ਦੇ ਵਿੱਚ ਜੇ ਆਪਾਂ ਇੱਕ ਕਲੈਨ ਬਣਾਉਂਦੇ ਹਾਂ ਤਾਂ ਮੈਂ ਇੱਕ ਆਪਦੇ ਉਹਦੇ ਉੱਤੇ ਪਾਊਂਗਾ ਇੰਸਟਾਗ੍ਰਾਮ ਦੇ ਉੱਤੇ ਵੀ ਆ ਜਾਓ ਜਿਹਨੇ ਜਿਹਨੇ ਜੁਆਇਨ ਕਰਨਾ, ਤਾਂ ਤੁਸੀਂ ਆ ਵੀ ਸਕਦੇ ਹੋ ਜਿਹੜੇ ਜਿਹੜੇ ਮੇਰੀਆਂ ਵੀਡੀਓਜ਼ ਦੇਖਣਗੇ ਤਾਂ ਕਰਕੇ। ਬਾਕੀ ਚਲੋ ਇੱਕ ਵਾਰ ਗੇਮਿੰਗ ਵੀਡੀਓ ਤਾਂ ਹੁਣ ਮੈਂ ਬਣਾ ਚੁੱਕਿਆ, ਵੀਹ ਮਿੰਟ ਦੀ ਬਣਾਈ ਆ ਬਾਈ ਗੇਮਿੰਗ ਵੀਡੀਓ, ਕਿਉਂਕਿ ਇਸ ਚੀਜ਼ ਦੀ ਮੈਂ ਸੀਰੀਜ਼ ਸਟਾਰਟ ਕਰੂੰਗਾ ਤੇ ਇਹ ਸਾਰੀਆਂ ਵੀਡੀਓਜ਼ ਵੀ ਹਿੰਦੀ ਦੇ ਵਿੱਚ ਹੀ ਹੋਣਗੀਆਂ। ਪੰਜਾਬੀ ਦੇ ਵਿੱਚ ਮੇਰੇ ਸਿਰਫ ਦੋ ਹੀ ਚੈਨਲ ਨੇ, ਇੱਕ ਇਹ ਵਾਲਾ ਤੇ ਇੱਕ ਪੰਜਾਬੀ ਆ ਗਈ ਮੈਂ, ਠੀਕ ਹੈ। ਉਹ ਮੈਂ ਤੁਹਾਨੂੰ ਦੱਸੂਗਾ, ਉਹਦੇ ਹਜੇ ਵੀਡੀਓਜ਼ ਨਹੀਂ ਆ ਰਹੀਆਂ, ਉਹ 'ਤੇ ਕੁਛ ਵੀ ਨਹੀਂ ਆ ਰਿਹਾ ਕਿਉਂਕਿ ਉਹ ਚੈਨਲ ਨਵਾਂ ਬਣਿਆ। ਬਟ ਇਸ ਦੇ ਉੱਤੇ ਤਾਂ ਵਲੋਗਿੰਗ ਡੇਲੀ ਦੇ ਡੇਲੀ ਚੱਲ ਹੀ ਰਹੀ ਹੈ, ਤਾਂ ਕਰਕੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਚਲੋ ਇੱਕ ਵਾਰ ਇੱਕ ਚੈਨਲ ਦੀ ਵੀਡੀਓਜ਼ ਬਣ ਚੁੱਕੀਆਂ, ਹੁਣ ਇਹ ਤੋਂ ਬਾਅਦ ਦੂਸਰਾ ਕੰਮ ਜਿਹੜਾ ਮੈਂ ਕਰਨਾ ਹੈਗਾ ਉਹ ਹੈਗਾ ਗਾ ਕਿ ਆਪਾਂ ਬਾਈ ਭੁੱਖ ਲੱਗੀ ਪਈ ਹੈ, ਬੋਲ ਬੋਲ ਕੇ ਗਲਾ ਸੁੱਕ ਗਿਆ, ਨਾਲੇ ਤਾਂ ਪਾਣੀ ਪੂਣੀ ਪੀ ਲਈਏ। ਹਾਂ, ਉਹ ਪਾਣੀ ਵੀ ਗਰਮ ਹੋ ਗਿਆ, ਠੰਡਾ ਸੀਗਾ। ਤੇ ਇੱਕ ਆਪਾਂ ਮੁਰੱਬਾ ਮੁਰੱਬਾ ਕੱਟੀਏ ਤੇ ਉਹ ਖਾਈਏ ਬਾਈ, ਬਹੁਤ ਜ਼ਰੂਰੀ ਹੈ ਮੁਰੱਬਾ ਸਿਹਤ ਲਈ, ਫੇਰ ਹੀ ਜਾ ਕੇ ਥੋੜ੍ਹੀ ਐਨਰਜੀ ਆਊਗੀ। ਫਿਰ ਅਗਲੇ ਚੈਨਲਾਂ ਦੀਆਂ ਵੀਡੀਓਜ਼ ਵੀ ਬਣਾਉਣੀਆਂ ਤੇ ਲਾਈਵ ਸਟ੍ਰੀਮ ਵੀ ਮੈਂ ਸਟਾਰਟ ਕਰਨ ਦੀ ਸੋਚੀ ਜਾਂਦਾ, ਬਟ ਉਹਦੇ ਵਾਸਤੇ ਮੈਨੂੰ ਨਾ ਇਹਦਾ ਥੋੜ੍ਹਾ ਜਿਹਾ ਸਿਸਟਮ ਚੇਂਜ ਕਰਨਾ ਪਊਗਾ, ਕਿਉਂਕਿ ਮੇਰੀ ਜਿਹੜੀ ਉਹ ਸੀਗੀ ਵੀ ਪਹਿਲਾਂ ਵਾਲੀਆਂ ਸਟਰੀਮਸ ਉਹ ਹੈਂਗ ਹੋ ਜਾਂਦੀਆਂ ਸੀ ਵਿੱਚ। ਤੁਸੀਂ ਇਸ ਚੈਨਲ 'ਤੇ ਪਿੱਛੇ ਜਾ ਕੇ ਦੇਖ ਸਕਦੇ ਹੋ, ਸਟਰੀਮਸ ਮੈਂ ਕੀਤੀਆਂ ਹੋਈਆਂ ਨੇ ਤੇ ਉਹ ਹੈਂਗ ਹੋਣ ਲੱਗ ਜਾਂਦੀਆਂ ਸੀਗੀਆਂ। ਬਾਕੀ ਮੰਮਾ ਦੇ ਕਮਰੇ 'ਚ ਸੁਸਰੀਆਂ ਆਈਆਂ ਪਈਆਂ ਨੇ। ਮੰਮਾ ਕਿੰਨੀਆਂ ਕੁ ਨਿਕਲੀਆਂ ਸੁਸਰੀਆਂ?
ਹੈਂ?
ਕਿੰਨੀਆਂ ਕੁ ਸੁਸਰੀਆਂ ਨਿਕਲੀਆਂ? ਆਹ ਦੇਖੋ, ਆਹ ਸੀ, ਆਹ ਨਾ ਮਰੀ ਹੋਈ ਆ, ਪਰ ਸੁਸਰੀ ਤਾਂ ਸੁਸਰੀ ਆ।
ਪਤਾ ਨਹੀਂ, ਉਹ ਛੇ ਸੱਤ ਨਿਕਲਦੀਆਂ। ਜਾਂਦੀ ਵੀ
ਚਲੋ ਲਾਈਟ ਨਹੀਂ ਹੈਗੀ ਬਈ, ਕੱਲ੍ਹ ਰਾਤ ਵੀ ਲਾਈਟ ਵਗ ਗਈ, ਕੱਲ੍ਹ ਦਿਨੇ ਵੀ ਨਹੀਂ ਹੈਗੀ ਸੀ, ਅੱਜ ਦਿਨੇ ਵੀ ਨਹੀਂ ਹੈਗੀ, ਪਤਾ ਨਹੀਂ ਕਾਹਦੇ ਕੱਟ ਲਾਈ ਜਾਂਦੇ ਨੇ, ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ।
ਪਤਾ ਨਹੀਂ ਕਿੱਥੋਂ ਆਉਂਦੀਆਂ।
ਹੁਣ ਬੰਦਾ ਕਰੇ ਕੀ, ਕਹਾ ਕਰੇ, ਸਾਰਾ ਦਿਨ ਪੱਖੇ ਥੱਲੇ ਬੈਠਾ ਬੈਠਾ ਵੀ ਬੰਦਾ ਅੱਕ ਜਾਂਦਾ। ਚਲੋ ਮੈਂ ਤਾਂ ਬਹਿੰਦਾ ਹੀ ਪੱਖੇ ਥੱਲੇ ਆ, ਤਾਂ ਕਰਕੇ ਮੈਨੂੰ ਤਾਂ ਆਦਤ ਹੈ, ਮੰਮੀ ਹੋਰਿਆਂ ਨੂੰ ਆਦਤ ਇੰਨੀ ਹੈ ਨਹੀਂ ਗੀ। ਮੰਮਾ ਦਾ ਤਾਂ ਵੀ ਐਂ ਹੀ ਆ, ਕਮਰਾ ਠੰਡਾ ਕਰ ਲੈਂਦੇ ਆ ਥੋੜ੍ਹਾ ਜਿਹਾ, ਪਰ ਬਹਿ ਜਾਂਦੇ ਨੇ। ਚਲੋ ਬਾਕੀ ਬਾਅਦ ਤੁਹਾਨੂੰ ਇੱਕ ਵਾਰ ਬਾਹਰਲਾ ਮੌਸਮ ਦਿਖਾ ਲਾਂ। ਆਪ ਮੈਂ ਭੁੱਲ ਗਿਆ ਸੀ, ਆਪਣੇ ਕੋਲ ਇੱਕ ਖਿੜਕੀ ਹੈਗੀ ਜਿੱਥੋਂ ਆਪਾਂ ਬਾਹਰ ਦਾ ਮੌਸਮ ਦੇਖ ਸਕਦੇ ਹਾਂ। ਤੇ ਜਦੋਂ ਕੰਮ ਕੁੰਮ ਹੁੰਦਾ ਨਾ, ਮਿਸਤਰੀ ਮੁਸਤਰੀ ਲੱਗੇ ਹੁੰਦੇ ਤਾਂ ਬਾਹਰ ਜਾ ਕੇ ਵੀਡੀਓ ਬਣਾਉਣ ਦਾ ਜੀਅ ਨਹੀਂ ਕਰਦਾ, ਤਾਂ ਕਰਕੇ ਇੱਥੇ ਹੀ ਦਿਖਾ ਦਿਆ ਕਰਾਂਗੇ ਹੁਣ ਤੁਹਾਨੂੰ। ਇੱਧਰ ਵੀ ਹੈਗਾ, ਇੱਧਰ ਸ਼ੀਸ਼ਾ ਲੱਗਿਆ ਹੋਇਆ, ਬਟ ਇੱਧਰ ਥੋੜ੍ਹੀ ਜਿਹੀ ਨਾ ਧੁੱਪ ਸਿੱਧੀ ਆਉਂਦੀ ਆ, ਤਾਂ ਕਰਕੇ ਥੋੜ੍ਹਾ ਜਿਹਾ ਫਰਕ ਤਾਂ ਪੈਂਦਾ ਹੀ ਆ। ਇਹ ਵੀਰੇ ਵੀਰੇ ਮੈਂ ਤੁਹਾਨੂੰ ਦੱਸਾਂ ਬਈ, ਸੇਬ ਦਾ ਟਾਈਮ ਹੋ ਗਿਆ, ਮੁਰੱਬਾ ਖਾਣ ਦਾ ਮੂਡ ਨਹੀਂ ਬਣਿਆ, ਤਾਂ ਕਰਕੇ ਹੁਣ ਸੇਬ ਖਾਂਦੇ ਹਾਂ, ਨਾਲ ਦੇਖਦੇ ਹਾਂ ਜੱਟ ਪ੍ਰਭਜੋਤ ਦੀ ਵੀਡੀਓ। ਅੱਜ ਸਵੇਰੇ ਮੈਂ ਸਤਾਰਾਂ ਮਿੰਟ ਦੀ ਦੇਖ ਲਈ ਸੀ ਨਾਸ਼ਤਾ ਖਾਂਦੇ ਹੋਏ, ਬਟ ਇੱਕ ਘੰਟਾ ਸੱਤ ਮਿੰਟ ਦੀ ਵੀਡੀਓ ਹੈ। ਇੱਥੋਂ ਹੌਸਲਾ ਮਿਲਦਾ ਬਈ ਵੀ ਵੀ ਵਲੌਗ ਬਣਾ ਬਣਾ ਕੇ ਡੇਲੀ ਡੇਲੀ ਪਾਈਏ। ਹੁਣ ਤਾਂ ਕਹਿੰਦੇ ਸਾਹਿਬਾ ਨੇ ਵੀ ਸਟਾਰਟ ਕਰ ਲਿਆ ਕਹਿੰਦੇ ਆਪਦਾ ਚੈਨਲ, ਤੇ ਆਪਾਂ ਆਪਣੀ ਮਿਹਨਤ ਹੈ ਜਿਹੜੀ ਉਹ ਦੁੱਗਣੀ ਤਿੱਗਣੀ ਹੈ, ਤਾਂ ਆਪਾਂ ਕਰਾਂਗੇ ਫੇਰ ਹੀ ਜਾ ਕੇ ਅੱਗੇ ਵਧਾਂਗੇ। ਤੇ ਤੁਸੀਂ ਸਾਥ ਦਿਓਗੇ ਵੀਡੀਓ ਨੂੰ ਦੇਖ ਕੇ, ਸਮਝ ਗਏ ਨਾ? ਐਂ ਕਰ ਦਿਓ ਬਸ, ਗੱਲ ਪੂਰੀ ਸਿਰਾ ਲੱਗੀ ਪਈ ਐ ਡੱਬਾ ਬਿਓ। ਬਾਈ ਮੰਮੀ ਲਈ ਚੱਪਲ ਲੈਣ ਗਏ ਸੀ, ਲੈ ਆਏ। ਕੱਲ ਮੰਮੀ ਮੇਰੇ ਨਾਲ ਨਾ ਉੱਥੇ ਗਈ ਜਨਮ ਅਸ਼ਟਮੀ ਤੇ ਮੰਦਿਰ 'ਚ ਮੱਥਾ ਟੇਕਣ। ਮੰਮੀ ਕੀ ਹੋਇਆ ਸੀ ਦੱਸੋਗੇ? ਆਪਦੇ ਮੂੰਹੋਂ ਦੱਸੋਗੇ?
ਦੇਣਾ ਚਾਹੋਗੇ ਖਬਰ? ਨਹੀਂ ਜੀ। ਬਾਈ ਮੰਮੀ ਨੇ ਚੱਪਲ ਲਾਤੀ, ਮੈਂ ਤਾਂ ਚੱਪਲ ਜਾਣ ਕੇ ਘਰ ਵਾਲੀ ਪਾ ਕੇ ਗਿਆ ਸੀ ਵੀ ਪੁਰਾਣੀ ਜੀ ਲੱਗੇ, ਕਿਉਂਕਿ ਮੈਨੂੰ ਪਤਾ ਸੀ ਕਈ ਵਾਰ ਚੱਕੀ ਜਾਂਦੀ ਹੁੰਦੀ ਆ। ਮੰਮੀ ਨੇ ਮੇਰੀ ਚੱਪਲ ਦੇ ਕੋਲ ਆਪਦੀ ਚੱਪਲ ਲਾਈ, ਕੋਈ ਪਾ ਕੇ ਵਗ ਗਿਆ ਬਈ। ਅਸੀਂ ਪੰਦਰਾਂ ਪੰਦਰਾਂ ਮਿੰਟ ਵੀ ਨਹੀਂ ਲੱਗੇ ਹੋਣੇ, ਪੰਦਰਾਂ ਮਿੰਟ ਬਾਅਦ ਜਦੋਂ ਵਾਪਸ ਆਏ ਨਾ, ਉੱਥੇ ਚੱਪਲ ਹੀ ਨਹੀਂ ਮਿਲੀ। ਆਸੇ ਪਾਸੇ ਲੱਭ ਲਈ, ਮਤਲਬ ਐਂ ਲਾਓ ਵੀ ਆਸੇ ਪਾਸੇ ਸਾਰੇ ਚੈੱਕ ਕੀਤਾ, ਬਟ ਉਹ ਚੱਪਲ ਨਹੀਂ ਮਿਲੀ ਸਾਨੂੰ ਜਮਾ ਵੀ। ਆਹ ਦੇਖੋ ਸਵਾਨ, ਸਵਾਨ ਹੀ ਕਹਿੰਦੇ ਹੁੰਦੇ ਨੇ ਇਹਨੂੰ, ਕੀ ਕਹਿੰਦੇ ਹੁੰਦੇ ਨੇ ਸਵਾਨ ਇੰਗਲਿਸ਼ ਚ? ਇੱਕ ਮੁ ਇੱਕ ਨਾ ਲਿਆਉਣ ਵਾਲਾ ਐਪਲ ਦੇ ਨਾਲ ਕਨੈਕਟ ਕਰਨ ਵਾਲਾ। ਬਾਕੀ ਦੇਖਦਾ ਮੈਂ, ਸ਼ਾਇਦ ਵਾਈਫਾਈ ਵਾਲਾ ਮਾਈਕ ਕਨੈਕਟ ਹੋ ਜੇ, ਉਹ ਕਰਕੇ ਫਿਰ ਦੇਖਦੇ ਹਾਂ ਅੱਗੇ ਤੋਂ ਨਾ ਮਾਈਕ ਤਾਂ ਲਾਇਆ ਹੀ ਕਰਾਂਗੇ ਲਾਜ਼ਮੀ ਜ਼ਰੂਰ। ਤੇ ਇੱਕ ਚੀਜ਼ ਬਾਈ ਮੈਂ ਹੋਰ ਦੱਸਦਾ ਤੁਹਾਨੂੰ, ਆਹ ਚੱਪਲ ਲਿਆਤੀ ਆ, ਦੇਖੋ ਚੱਪਲ ਤਾਂ ਸੋਹਣੀ ਆ, ਬਾਹਰ ਅੰਦਰ ਵੀ ਪੈ ਜੂਗੀ।
ਪੰਜ ਸੌ ਦੀ।
ਕਿੰਨੇ ਦੀ ਹੋਵੇ ਹਜੇ ਬਈ? ਇੰਨੀ ਕੁ ਹੋਇਆ ਕੋਈ ਪੰਜ ਸੌ ਤੱਕ ਦੀ। ਕੋਈ ਨਹੀਂ, ਹੌਲੀ ਹੌਲੀ ਮਹਿੰਗੀਆਂ ਚੱਪਲਾਂ ਵੀ ਲਿਆਵਾਂਗੇ।
ਉਹ ਚੱਪਲ ਹੋ ਗਈ ਹੈ, ਸੌਫਟ ਆ ਗਈ ਹੈ ਨਾ।
ਆਹ ਤੁਹਾਡੀ ਇਹਦੇ ਨਾਲ ਮੈਚ ਕਰ ਗਈ ਸੂਟ ਨਾਲ, ਜਿਵੇਂ ਸੂਟ ਨਾਲ ਹੀ ਲਈ ਹੁੰਦੀ ਹੈ ਨਾ, ਡਾਰਕ ਨੀਲੀ। ਮੈਚ ਮੂਚ ਨਹੀਂ ਕੀਤੀ ਸੀ ਹੁਣ ਸੂਟ ਨਾਲ, ਬਸ ਉਹ ਪਸੰਦ ਹੀ ਆ ਗਈ ਸੀ ਚੱਪਲ ਦੇਖਦੀ ਤੇ ਉਹ ਸੂਟ ਨਾਲ ਮੈਚ ਹੋ ਗਈ। ਜੇ ਇਹਦੇ ਨਾਲ ਪਾ ਕੇ ਜਾਣੀ ਹੋਵੇ ਬਾਹਰ ਅੰਦਰ ਜਾਂ ਫੰਕਸ਼ਨ ਤੇ ਵੀ ਜਾਣਾ ਹੋਵੇ ਕਿਸੇ ਤੇ। ਬਾਕੀ ਸਕੂਟਰੀ ਬਈ ਕਿਸੇ ਦੀ ਲੈ ਕੇ ਗਏ ਸੀ, ਤੁਹਾਨੂੰ ਪਤਾ ਆਪਣੀ ਤਾਂ ਖਰਾਬ ਖੜੀ ਆ, ਉਹ 'ਚ ਬੈਟਰੀ ਪੈਣ ਵਾਲੀ ਹੈ ਕਿ ਕੀ ਹੋਣ ਵਾਲਾ, ਉਹ ਕੰਮ ਵੀ ਕਰਵਾਉਂਦੇ ਆ ਛੇਤੀ। ਫੋਨ ਕੀਤਾ ਸੀ ਮਕੈਨਿਕ ਨੂੰ, ਮੀਂਹ ਪੈਣ ਲੱਗ ਜਾਂਦਾ ਉਹ ਆਉਂਦਾ ਹੀ ਨਹੀਂ, ਪਾਣੀ ਖੜ ਜਾਂਦਾ ਉਹਦੀ ਦੁਕਾਨ ਮੂਹਰੇ। ਕਹਿੰਦਾ ਆਵਾ ਮੰਮੀ ਜੀ ਕੀ ਬਣਾਇਆ? ਆਹ ਕੀ ਹੈ? ਬ੍ਰੈਡ ਦਾ ਚੂਰਾ, ਵਾਓ।
ਹਾਂ,
ਤੇ ਨਾਲ ਕੀ ਕੁਝ ਬਣਾ ਰਹੇ ਹੋ ਅੱਜ ਫਿਰ ਦੱਸੋ ਮਾੜਾ ਜਿਹਾ ਇੱਧਰ ਇੱਧਰ।
ਬਸ ਬ੍ਰੈਡ ਬ੍ਰੈਡ ਦਾ ਚੂਰਾ ਹੀ ਬਣੂਗਾ, ਹੋਰ ਕੀ ਬਣਨਾ ਹੈ?
ਤੇ ਮੇਰੇ ਵਾਸਤੇ ਤੁਸੀਂ ਖਾਓਗੇ ਤਾਂ?
ਤੋਰੀਆਂ ਨੇ, ਕੱਲੀ ਥੋੜਾ ਖਾਊਂਗੀ ਇੰਨਾ ਬੜਾ।
ਅੱਛਾ ਬਾਈ ਮੇਰੇ ਵਾਸਤੇ ਵੀ ਬਣ ਰਿਹਾ, ਮੰਮੀ ਇਹੋ ਜਿਹੀ ਹੋਣੀ ਚਾਹੀਦੀ ਆ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਗਾ। ਇਹ ਆ ਰੋਟੀਆਂ, ਰੋਟੀਆਂ ਇਹ
ਇਹ ਤੇਰੇ ਵਾਸਤੇ।
ਇਹਦੇ ਨਾਲ ਕੀ ਮੇਰੇ ਵਾਸਤੇ ਕਰੇਲਾ ਬਣਾਇਆ ਬਾਈ।
ਕਰੇਲਾ ਤੋਰੀਆਂ ਵੀ ਪਈਆਂ ਨਾਲੇ।
ਮੈਨੂੰ ਕਰੇਲੇ ਦਾ ਅਚਾਰ ਬਹੁਤ ਪਸੰਦ ਹੈ, ਕਰੇਲੇ ਦਾ ਅਚਾਰ ਹੀ ਲਾ ਲਓ, ਕਿਉਂਕਿ ਤਲ ਕੇ ਜਿਹੜਾ ਕਰੇਲਾ ਬਣ ਜੇ ਨਾ ਬਹੁਤ ਸਵਾਦ ਲੱਗਦਾ।
ਦਹੀਂ ਵੀ ਪਿਆ।
ਤੇ ਆ ਕਿਹਦੇ ਵਾਸਤੇ ਰੱਖਿਆ?
ਇਹ ਮੇਰੇ ਵਾਸਤੇ।
ਤੇ ਜਵਾਕ ਵਾਸਤੇ।
ਸੇਬ ਖਾਓ।
ਹਾਏ ਰੱਬਾ, ਇਹੋ ਜਿਹੀ ਮੰਮੀ, ਇਹੋ ਜਿਹੀ ਮੰਮੀ ਹੁੰਦੀ ਆ ਵਾ ਜਿਹੜਾ ਤੁਹਾਨੂੰ ਪਤਾ ਨਾ ਇੱਕ ਪਿਆਰ ਹੁੰਦਾ ਹੈ, ਉਹ ਪਿਆਰ ਮੈਨੂੰ ਮੰਮੀ ਨੂੰ ਦੇਣਾ ਪੈਂਦਾ, ਮੇਰੀ ਮੰਮੀ ਮੈਨੂੰ ਨਹੀਂ ਦਿੰਦੀ। ਖੁੱਲ ਕੇ ਰਿਹਾ ਕਰੋ ਮੰਮੀ ਘਰੇ, ਖੁੱਲ ਕੇ। ਇਹ ਇਹ ਆਪਣੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਿਆ ਹੁਣ ਇਹ ਆਪਣਾ ਫੋਨ, ਸਮਝ ਗਏ ਨਾ?
ਲੱਗ ਗਿਆ ਸੀ ਮੈਨੂੰ।
ਇਹ ਤੋਂ ਬਾਅਦ ਇਹ ਜ਼ਿੰਦਗੀ 'ਚ ਹੀ ਰਹੂਗਾ, ਸਮਝ ਗਏ?
ਹੂੰ
ਹੁਣ ਜਦੋਂ ਵੀ ਤੁਸੀਂ ਕੈਮਰਾ ਦੇਖ ਲੈਣਾ ਉਦੋਂ ਖੁੱਲ ਕੇ ਬੋਲਿਆ ਕਰੋ, ਫਿਰ ਤੁਹਾਨੂੰ ਵੀ ਆਪਾਂ ਉੱਥੇ ਤੱਕ ਪਹੁੰਚਾਉਣਾ, ਉਹ ਸ਼ੋਅ ਤੱਕ।
ਹੂੰ
ਲਾਫਟਰ ਸ਼ੈਫ ਹੋ ਗਿਆ, ਬਿੱਗ ਬੋਸ ਹੋ ਗਿਆ, ਥੋੜਾ ਲੜਿਆ ਕਰੋ ਘਰੇ ਤਾਂ ਕਿ ਉਹਨਾਂ ਨੂੰ ਪਸੰਦ ਆਓ ਤੁਸੀਂ ਬਿੱਗ ਬੋਸ ਵਾਲੇ।
ਹੂੰ।
ਬਾਕੀ ਬਈ ਕੋਈ ਵੀ ਪਹੁੰਚ ਸਕਦਾ ਉੱਥੇ ਤੱਕ, ਮੈਂ ਇਹ ਨਹੀਂ ਕਹਿੰਦਾ ਮੈਂ ਹੀ ਪਹੁੰਚਣਾ, ਮੰਮੀ ਵੀ ਪਹੁੰਚ ਸਕਦੀ। ਮੇਰੀ ਮੰਮੀ ਘੱਟ ਨਹੀਂ ਹੈਗੀ, ਬਹੁਤ ਚੌੜ ਕਰਦੀ ਆ, ਪਰ ਕੈਮਰਾ ਜਦੋਂ ਖੁੱਲ੍ਹ ਜੇ ਨਾ ਉਦੋਂ ਪਤਾ ਨਹੀਂ ਕੀ ਹੋ ਜਾਂਦਾ। ਥੋੜ੍ਹਾ ਬਹੁਤ ਸਮਝਾਉਣਾ ਸਿਖਾਉਣਾ ਪਊਗਾ, ਫਿਰ ਜਾ ਕੇ ਮੇਰੀ ਮੰਮੀ ਵਧੀਆ ਕੰਮ ਕਰਨ ਲੱਗ ਜੂਗੀ ਕੈਮਰੇ ਦੇ ਮੂਹਰੇ। ਹਜੇ ਕੈਮਰੇ 'ਤੇ ਵੀਡੀਓ ਰਿਕਾਰਡਿੰਗ ਵੀ ਨਹੀਂ ਆਉਂਦੀ ਮੰਮੀ ਨੂੰ, ਉਹ ਵੀ ਹੌਲੀ ਹੌਲੀ ਸਿਖਾਉਣਾ ਪਊਗਾ। ਬਾਕੀ ਚਲੋ ਹੁਣ ਚੱਪਲ ਚੁੱਪਲ ਵਾਲਾ ਕੰਮ ਮੁੱਕ ਗਿਆ। ਸ਼ਾਮ ਨੂੰ ਮੇਰਾ ਪਲਾਨ ਹੈਗਾ ਗਾ ਪਾਰਕ ਚੱਲਾਂਗੇ ਆਪਾਂ, ਸੈਰ ਸੂਰ ਕਰਾਂਗੇ, ਕਿਉਂਕਿ ਬਈ ਖਾਂਦੇ ਪੀਂਦੇ ਘਰ ਦਾ ਮੈਂ ਬਾਹਲਾ ਬਣ ਗਿਆ।
ਮੈਂ ਮੈਂ ਵੀ
ਕੱਲ੍ਹ ਬੁਖਾਰ ਨਹੀਂ ਚੜਿਆ ਸੀ, ਇੱਕ ਗੇੜਾ ਲਾਏ ਤੇ ਬਈ ਕੱਲ੍ਹ ਇੱਕ ਗੇੜਾ ਲਾ ਕੇ ਆਈ ਆ ਮੰਮੀ, ਮੁੜ ਕੇ ਬੁਖਾਰ ਚੜ ਗਿਆ। ਮੈਨੂੰ ਲੱਗਦਾ ਬੁਖਾਰ ਤੁਹਾਨੂੰ ਪਤਾ ਕਿਉਂ ਚੜਿਆ? ਤੁਹਾਡੀ ਚੱਪਲ ਨਹੀਂ, ਤੁਹਾਡੀ ਚੱਪਲ ਕੋਈ ਚੱਕ ਕੇ ਨਹੀਂ ਲੈ ਗਿਆ ਮੰਜੀ।
ਉਹ ਤਾਂ ਕਰੀ ਮੈਂ ਮੇਰੀ ਪਰਵਾਹ
ਪਰਵਾਹ ਪ੍ਰਭੂ ਨਹੀਂ, ਅੰਦਰੋਂ ਤਾਂ ਦਿਲ ਦੁਖਿਆ ਨਾ, ਅੰਦਰੋਂ ਅੰਦਰ ਹੁੰਦਾ ਸਾਰਾ ਕੁਝ, ਉਵੇਂ ਬਾਹਰੋਂ ਕੁਛ ਦਿਖਾਈ ਚਲੋ, ਅੰਦਰ ਤਾਂ ਦਰਦ ਹੁੰਦਾ ਹੀ ਹੈ ਨਾ।
ਨਹੀਂ ਹੁੰਦਾ। ਵਧੀਆ ਮੇਰੀ ਨਵੀਂ ਚੱਪਲ ਆ ਗਈ।
ਹਾਂ, ਬਹਾਨਾ ਬਣ ਗਿਆ ਵੀ ਨਵੀਂ ਚੱਪਲ ਲੈਣੀ ਸੀ, ਆਈ ਹੁੰਦਾ ਹੁੰਦਾ। ਮੈਨੂੰ ਮੇਰਾ ਵੀ ਕੁਛ ਗਮਾਉਣਾ ਪਊਗਾ ਮੈਨੂੰ, ਕੀ ਗਮਾਵਾਂ ਮੈਂ? ਕੱਪੜੇ ਦਵਾਉਂਗੇ ਨਾ ਮੈਨੂੰ? ਕੱਪੜੇ ਮੈਂ ਗਵਾ ਦਾਂ, ਕੋਈ ਲਾ ਕੇ ਲੈ ਗਿਆ। ਹੁਣ ਮੇਰੇ ਕੱਪੜਿਆਂ ਵਾਸਤੇ ਕਿਸੇ ਨੂੰ ਵਿਆਹ ਕਰਵਾਉਣਾ ਪਊ ਬਈ। ਕੋਈ ਬੰਦੇ ਦਾ ਵਿਆਹ ਹੋਇਆ ਯਾਰ, ਕਮੈਂਟ ਕਰਕੇ ਦੱਸ ਦਿਓ, ਅਸੀਂ ਆਵਾਂਗੇ, ਠੀਕ ਹੈ ਨਾ? ਮੈਂ ਨਵੇਂ ਕੱਪੜੇ ਲੈਣੇ ਨੇ। ਕਮਾਲ ਦੀ ਗੱਲ ਹੈ ਯਾਰ। ਹਾਂ, ਇੱਧਰ ਆ ਕੇ ਬਹਿਣਾ ਪੈਂਦਾ ਇਸ ਟਾਈਮ। ਉਹ ਬਈ ਮੇਰੇ ਕਮਰੇ ਦਾ ਜਿਹੜਾ ਪੱਖਾ ਨਾ, ਉਹ ਬਾਹਲਾ ਸਲੋ ਹੋ ਗਿਆ, ਪਤਾ ਨਹੀਂ ਕੀ ਗੱਲ ਹੈ। ਹਜੇ ਮੈਨੂੰ ਲੱਗਦਾ ਦਸ ਦਿਨ ਵੀ ਨਹੀਂ ਹੋਏ ਹੋਣੇ ਉਹਦਾ ਸੈੱਲ ਚੇਂਜ ਕਰਵਾਇਆ ਸੀਗਾ ਪੱਖੇ ਦਾ ਵੀ ਤੇਜ਼ ਹੋ ਜੇ। ਹੁਣ ਉਹ ਬਾਹਲਾ ਸਲੋ ਹੋ ਗਿਆ, ਪਤਾ ਨਹੀਂ ਨਜਾਇਜ਼ ਹੀ ਸਲੋ, ਹਵਾ ਹੀ ਨਹੀਂ ਲੱਗਦੀ ਪਈ ਉੱਥੇ ਤਾਂ। ਫਿਰ ਮੈਂ ਸੋਚਿਆ ਇੱਥੇ ਆ ਕੇ ਬਹਿ ਜਾਂਦੇ ਹਾਂ, ਨਾਲੇ ਤਾਂ ਟੀ ਵੀ ਦੇਖ ਲਾਂਗੇ ਥੋੜ੍ਹੀ ਦੇਰ, ਨਾਲੇ ਅੱਜ ਹੈਗੀ ਹੈ ਬਈ ਉਹੀ ਬ੍ਰੈਡ ਕਰਮਜ਼ ਦੇ ਚੂਰਾ ਬਣਾ ਕੇ ਨਾ ਉਹਦੇ ਵਿੱਚ ਖੀਰਾ, ਟਮਾਟਰ, ਪਿਆਜ਼ ਪਾਤਾ, ਰੋਟੀ, ਕਰੇਲਾ, ਮਿਰਚ ਅਤੇ ਦਹੀਂ ਅਤੇ ਨਾਲ ਆਹ ਪਾਣੀ। ਪਾਣੀ ਦੀ ਬਈ ਮੈਂ ਹੁਣ ਗੜਬੀ ਪੀ ਲੂੰਗਾ, ਇੱਦੂ ਬਾਅਦ ਫਿਰ ਮੈਨੂੰ ਲੱਗਦਾ ਪੂਰੇ ਦਿਨ 'ਚ ਮੈਨੂੰ ਬਹੁਤ ਘੱਟ ਲੋੜ ਪੈਂਦੀ ਹੈ ਪਾਣੀ ਦੀ, ਕਿਉਂਕਿ ਜੇ ਮੈਂ ਨਾ ਪੀਤਾ ਫਿਰ ਮੈਂ ਭੁੱਲ ਜਾਂਦਾ, ਫਿਰ ਮੈਨੂੰ ਪਿਸ਼ਾਬ ਤੁਹਾਨੂੰ ਪਤਾ ਹੀ ਕਿਵੇਂ ਕਿਹੋ ਜਿਹਾ ਆਉਂਦਾ, ਸਮਝ ਗਏ ਨਾ? ਤੁਸੀਂ ਸੋਚ ਰਹੇ ਹੋਵੋਗੇ ਐਂ ਕਿਵੇਂ ਬਣਿਆ ਘੁੰਮਦਾ ਫਿਰਦਾ। ਬਈ ਪਾਪਾ ਦੇ ਫਰੈਂਡ ਸੀਗੇ, ਬਿਮਾਰ ਹੋ ਗਏ, ਉਹਨਾਂ ਕਰਕੇ ਨਾ ਕੱਲ੍ਹ ਵਾਲਾ ਵਲੌਗ ਸੀ ਜਿਹੜਾ ਮੈਂ ਉਹ ਅੱਜ ਕੰਟੀਨਿਊ ਕਰ ਰਿਹਾ, ਕਿਉਂਕਿ ਕੱਲ੍ਹ ਮੈਂ ਦੁਪਹਿਰੇ ਬਈ ਸੋ ਗਿਆ ਸੀਗਾ। ਉਦੋਂ ਬਾਅਦ ਸ਼ਾਮ ਨੂੰ ਮੈਂ ਉੱਠਿਆ ਗਾ ਸੱਤ ਵਜੇ, ਠੀਕ ਹੈ? ਸੱਤ ਵਜੇ ਜਦੋਂ ਮੈਂ ਉੱਠਿਆ, ਉਦੋਂ ਬਾਅਦ ਆਪਦਾ ਜੋਤ ਵਗੈਰਾ ਕਰਕੇ ਆਪਾਂ ਸੋ ਗਏ, ਰੋਟੀ ਰੂਟੀ ਪਾ ਕੇ। ਅਤੇ ਫਿਰ ਸੌਣ ਤੋਂ ਬਾਅਦ ਮੇਰੇ ਯਾਦ ਹੀ ਨਹੀਂ ਰਿਹਾ ਵੀ ਵਲੌਗ ਵਲੂਗ ਐਡਿਟ ਵੀ ਕਰਨਾ। ਅਤੇ ਅੱਜ ਦਾ ਕੀ ਸੀਗਾ, ਅੱਜ ਵੀ ਮੈਂ ਛੁੱਟੀ ਲਈ ਬੈਠਾ ਸੀਗਾ, ਪਾਪਾ ਨਾਲ ਮੈਂ ਗਿਆ ਨਹੀਂ। ਅਤੇ ਉਸ ਤੋਂ ਬਾਅਦ ਹੁਣ ਮੈਂ ਫਰੀ ਹੋਇਆ ਸੀਗਾ, ਹੁਣ ਪਾਪਾ ਦਾ ਕਾਲ ਆ ਗਿਆ, ਕਹਿੰਦੇ ਫਰੈਂਡ ਬਿਮਾਰ ਹੋ ਗਿਆ, ਉਹਨੂੰ ਲੈ ਕੇ ਜਾਣਾ, ਤਾਂ ਕਰਕੇ ਮੈਂ ਇੱਧਰ ਆ ਗਿਆ। ਪਾਪਾ ਦੀ ਕਾਲ ਆ ਗਈ ਸੀਗੀ, ਕਹਿੰਦੇ ਜੇ ਵੀ ਉਹ ਨਾ ਫਰੈਂਡ ਨੂੰ ਬਾਹਰ ਜਾਣਾ ਪਿਆ, ਵੀ ਉਹਨਾਂ ਦੇ ਆਫਿਸ 'ਚ ਦੋ ਜਣੇ ਕੰਮ ਕਰਦੇ ਆ ਯਾਰ, ਜੇ ਉਹਨਾਂ ਦੇ ਫਰੈਂਡ ਨੂੰ ਬਾਹਰ ਜਾਣਾ ਪਿਆ ਤਾਂ ਫਿਰ ਗੱਡੀ ਉਹਨਾਂ ਨੂੰ ਫੜਾ ਕੇ ਉਹਨਾਂ ਨੂੰ ਕਹਿ ਦੀ ਮੈਨੂੰ ਘਰੇ ਛੱਡਿਆ ਉਹ, ਵੀ ਤੂੰ ਆਪਦਾ ਘਰੇ ਰੈਸਟ ਕਰ ਲਈ। ਅੱਜ ਸਵੇਰੇ ਯਾਰ ਮੇਰਾ ਪੈਰ ਮੁੱਸ ਗਿਆ ਸੀਗਾ ਜਦੋਂ ਮੈਂ ਦੁੱਧ ਪਾਉਣ ਗਿਆ ਨਾ, ਤਾਂਹੀਓ ਮੈਂ ਛੁੱਟੀ ਲੈ ਲਈ, ਫਿਰ ਮੈਂ ਗਿਆ ਹੀ ਨਹੀਂ ਕਿਤੇ ਵੀ, ਇੱਥੇ ਹੀ ਆ ਘਰੇ ਅੱਜ ਸਵੇਰ ਦਾ। ਚਲੋ ਹੁਣ ਇੱਕ ਵਾਰ ਵੇਟ ਕਰ ਰਹੇ ਆ, ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। hospital ਚੋਂ ਲੈ ਕੇ ਆਏ ਸੀਗੇ, ਟੈਸਟ ਟੂਸਟ ਕਰਾਉਣੇ ਸੀ ਬਾਜ਼ਾਰ 'ਚ, ਫਿਰ ਉਦੋਂ ਬਾਅਦ ਫੇਰ ਉੱਥੇ ਜਾਵਾਂਗੇ ਸ਼ਾਇਦ hospital 'ਚ ਹੀ। ਪਤਲੀ ਸੀਗੀ, ਰੋਡ ਤੇ ਖੜਾ ਨਹੀਂ ਸਕਦੇ ਸੀ ਕਿਉਂਕਿ ਟ੍ਰੈਫਿਕ ਬਹੁਤ ਆ। ਦੇਖੋ ਤੁਸੀਂ, ਆਲਟੋ ਵਾਲਾ ਵੀ ਮੇਰੇ ਹਿਸਾਬ ਨਾਲ ਤਾਂ ਹੀ ਅੰਦਰ ਵੜ ਜਾਂਦਾ, ਬਟ ਆਪਾਂ ਤਾਂ ਵਾੜ ਕੇ ਲਾ ਲਈ ਸਿੱਧੀ ਕਰਕੇ ਗਲੀ 'ਚ ਹੀ ਘੁਮਾਤੀ। ਮੈਂ ਤਾਂ ਮੇਰੇ ਕੋਲ ਟਾਈਮ ਸੀਗਾ, ਮੈਂ ਕਿਹਾ ਗਲੀ 'ਚ ਹੀ ਘੁਮਾ ਦਿੰਦਾ, ਕੁਝ ਨਹੀਂ ਹੁੰਦਾ। ਮੇਨ ਤਾਂ ਉਹਨਾਂ ਨੂੰ ਬੰਦਿਆਂ ਦੀ ਲੋੜ ਪਤਾ ਕਾਹ 'ਚ ਸੀ, hospital 'ਚ ਹੀ ਸੀਗੀ, ਤਾਂ ਕਰਕੇ ਹੁਣ ਉਹਨਾਂ ਨੂੰ hospital ਛੱਡ ਕੇ ਉਹ ਟੈਸਟ ਵਗੈਰਾ ਕਰਵਾਉਣੇ ਸੀਗੇ। ਉਹਨਾਂ ਦੀ ਨਾ ਜਿਹੜੀ ਗੱਡੀ ਸੀ ਮੇਰੇ ਪਾਪਾ ਦੇ ਫਰੈਂਡ ਦੀ, ਉਹਨਾਂ ਦੀ ਗੱਡੀ ਖਰਾਬ ਹੋ ਗਈ, ਉਹਦੇ ਕਰਕੇ ਹੁਣ ਇਸ ਗੱਡੀ ਦੀ ਲੋੜ ਪਈ। ਹੁਣ ਆਪਾਂ ਉਹ ਕਰਕੇ ਉਹਨਾਂ ਨੂੰ ਵਾਪਸ ਛੱਡਤਾ ਟੈਸਟ ਟੁਸਟ ਕਰਾ ਕੇ। ਹੁਣ ਉਹ hospital 'ਚ ਦਿਖਾਉਣਗੇ ਸ਼ਾਮ ਨੂੰ, ਜੇ ਉਹਨਾਂ ਨੇ ਬਾਹਰ ਵੀ ਜਾਣਾ ਹੋਇਆ ਤਾਂ ਉਹ ਆਪਦਾ ਬਾਹਰ ਵਗ ਜਾਣਗੇ, ਜੇ ਇੱਥੇ ਰਹਿਣਾ ਹੋਇਆ ਇੱਥੇ ਰੁਕ ਜਾਣਗੇ, ਤੇ ਆਪਾਂ ਆਪਦਾ ਘਰ ਜਾਂਦੇ ਹੋ ਗਏ ਹੁਣ। ਤੇ ਬਾਕੀ ਬਈ ਸੂਏ 'ਚ ਮੈਂ ਤੁਹਾਨੂੰ ਪਾਣੀ ਦਿਖਾਉਣਾ, ਚਲੋ ਚੱਲੀਏ। ਬਾਕੀ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ। ਬਸ ਇੰਨੀ ਕੁ ਸੀ ਅੱਜ ਦੀ ਵੀਡੀਓ, ਹੁਣ ਮੈਂ ਘਰ ਚੱਲਿਆ, ਬਾਏ ਬਾਏ।